ਇਹ ਤਸਵੀਰਾਂ ਨੇ ਖੇਤਾਂ 'ਚ ਵਿਛੀ ਹੋਈ ਕਣਕ ਦੀ ਫਸਲ ਦੀਆਂ। ਇਹ ਹਾਲਤ ਕਿਸੇ ਇੱਕ ਖੇਤ ਜਾਂ ਇੱਕ ਪਿੰਡ ਦੀ ਨਹੀਂ, ਬਲਕਿ ਸੂਬੇ ਦੇ ਹਰ ਪਿੰਡ ਦੀ ਬਣੀ ਹੋਈ ਹੈ। ਇਸ ਹਾਲਤ ਦੀ ਜ਼ਿੰਮੇਵਾਰ ਹੈ ਕੁਦਰਤ। ਜੀ ਹਾਂ, ਰਾਤੀ ਪਏ ਬੇਮੌਸਮੀ ਮੀਂਹ ਤੇ ਹਨੇਰੀ ਨੇ ਕਣਕ ਦੀ ਖੜੀ ਤੇ ਪੱਕੀ ਫਸਲ ਨੂੰ ਜ਼ਮੀਨ ਤੇ ਵਿਛਾ ਕੇ ਰੱਖ ਦਿੱਤਾ ਹੈ, ਜਿਸ ਨਾਲ ਕਿਸਾਨਾਂ ਦੀਆਂ ਪਰੇਸ਼ਾਨੀਆਂ ਵੱਧ ਗਈਆਂ ਨੇ।
ਪਹਿਲਾਂ ਵਿਸਾਖੀ ਤੱਕ ਵਾਢੀਆਂ ਮੁੱਕ ਜਾਂਦੀਆਂ ਸੀਗੀਆਂ। ਹੁਣ ਕੀ ਹੈ ਵੀ ਜੇ ਸਾਰਾ ਕੰਮ ਕਿਸੇ ਨੇ ਪੰਜ ਪਰਸੈਂਟ ਕੀਤਾ, ਜ਼ਿਆਦਾਤਰ ਕੰਮ ਪਿਆ ਹੀ ਹੈ ਜੀ ਸਾਰਾ। ਬਸ ਕਣਕਾਂ ਗਿਰ ਗਈਆਂ। ਰਾਤ ਜਿਵੇਂ ਇੰਨਾ ਲੋਕ ਜਾਗਦੇ ਰਹੇ ਆ ਬਹੁਤੀ ਦੇਰ ਤੱਕ, ਸਾਰੀ ਰਾਤ ਬਿਜਲੀ ਲਸ਼ਕਦੀ ਰਹੀ ਸੀ, ਗੜੇ ਪਏ, ਇਸ ਕਰਕੇ ਕਣਕਾਂ ਦਾ ਬਹੁਤ ਨੁਕਸਾਨ ਹੋ ਗਿਆ। ਵੀ ਇਹ ਬਹੁਤ ਇੱਕ ਤਰ੍ਹਾਂ ਦੀ ਮੁਸੀਬਤ ਪਈ ਹੈ ਕਿਸਾਨਾਂ 'ਤੇ।
ਮੀਂਹ ਪਿਆ ਜੀ ਜਿਹੜਾ ਆਹ ਫਸਲ ਵਿਛ ਗਈ ਜੀ। ਬਾਕੀ ਹੁਣ ਜਿਹੜਾ ਟਾਈਮ ਤਾਂ ਜੀ ਇਹਦਾ ਕੱਟਣੇ ਦਾ ਜੀ ਸਹੀ ਟਾਈਮ, ਉਹ ਲੇਟ ਹੋ ਗਿਆ ਜੀ। ਉਹਦੇ ਨਾਲ ਹੁਣ ਸਾਰੀ ਗਿੱਲੀ ਹੋ ਗਈ ਜੀ। ਹੁਣ ਜਦ ਤੱਕ ਮੌਸਮ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਜਦ ਤੱਕ ਵਢਾਈ ਨਹੀਂ ਹੋਣੀ ਜੀ। ਨਾ ਲੇਬਰ ਮਿਲ ਰਹੀ ਹੈ ਜੀ ਹੁਣ ਲੇਬਰ, ਕਿਉਂ ਹੁਣ ਲੇਬਰ ਵੀ ਜ਼ਿਆਦਾ ਕਹਿ ਰਹੀ ਹੈ ਪੈਸੇ ਜੀ। ਬਾਕੀ ਜੀ ਆਹ ਇਸ ਟਾਈਮ ਅਸੀਂ ਵਿਹਲੇ ਹੋ ਜਾਂਦੇ ਹਾਂ ਇਹ ਟਾਈਮ 'ਚ।
ਅਕਸਰ ਇਹਨਾਂ ਦਿਨਾਂ ਵਿੱਚ ਕਿਸਾਨ ਕਣਕ ਦੀ ਵਾਢੀ ਤੋਂ ਵਿਹਲਾ ਹੋ ਜਾਂਦਾ ਸੀ, ਪਰ ਇਸ ਵਾਰ ਬੇਮੌਸਮੀ ਮੀਂਹ ਕਾਰਨ ਕਣਕ ਦੀ ਵਾਢੀ 'ਚ ਦੇਰੀ ਹੋ ਰਹੀ ਹੈ। ਇੰਨਾ ਹੀ ਨਹੀਂ, ਜਿਹੜੀ ਫਸਲ ਵੱਢੀ ਜਾ ਚੁੱਕੀ ਹੈ ਉਹ ਮੰਡੀਆਂ 'ਚ ਰੁਲ ਰਹੀ ਹੈ।
ਜਦੋਂ ਬਾਰਿਸ਼ ਹੋ ਰਹੀ ਹੈ, ਕਦੇ ਗੜੇ ਪੈ ਰਹੇ ਨੇ, ਕਦੇ ਤੇਜ਼ ਹਵਾਵਾਂ ਆ ਰਹੀਆਂ, ਉਹਦੇ ਨਾਲ ਕੀ ਹੋ ਰਿਹਾ, ਕਣਕ ਡਿੱਗ ਰਹੀ ਖੇਤਾਂ ਦੇ ਵਿੱਚ। ਡਿੱਗਣ ਨਾਲ ਕਟਾਈ ਲੇਟ ਹੋ ਰਹੀ ਹੈ। ਜਦੋਂ ਕਟਾਈ ਲੇਟ ਹੋ ਰਹੀ ਹੈ, ਧਰਤੀ ਸੁੱਕਦੀ ਨੂੰ ਤਾਂ ਕੁੱਟ ਕੱਟ ਨਹੀਂ ਸਕਦੇ। ਅਤੇ ਮੋਸਟ ਸਭ ਤੋਂ ਵੱਡਾ ਜਿਹੜਾ ਇਫੈਕਟ ਇਹਦੇ 'ਤੇ ਆ ਰਿਹਾ ਕਿ ਜੇ ਅਸੀਂ ਕੱਟ ਵੀ ਲੈਂਦੇ ਹਾਂ ਤਾਂ ਉਹਦੇ ਵਿੱਚੋਂ ਮੋਇਸਚਰ ਜ਼ਿਆਦਾ ਆ ਰਹੀ ਹੈ, ਜਿਹੜੀ ਰਿਕੁਆਇਰਡ ਮੋਇਸਚਰ ਉਹਦੇ ਨਾਲੋਂ ਵੱਧ ਮੋਇਸਚਰ ਹੈ। ਇੱਕ ਉਹ ਪ੍ਰੋਬਲਮ ਆ ਰਹੀ ਵੇਚਣ ਦੇ ਵਿੱਚ, ਜਿਹੜੇ ਕਿਸਾਨ ਮੰਡੀਆਂ ਵਿੱਚ ਗਏ ਉਹ ਵੀ ਰੁਲ ਰਹੇ ਨੇ। ਦੂਜੇ ਪਾਸੇ ਦਾਣਾ ਜਿਹੜਾ ਉਹ ਕਾਲਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਜਦੋਂ ਦਾਣਾ ਹਮੇਸ਼ਾ ਹੀ ਗਿੱਲਾ ਰਹਿੰਦਾ, ਤੀਏ ਚੌਥੇ ਦਿਨ ਬਾਰਿਸ਼ ਹੋ ਜਾਂਦੀ, ਤੀਏ ਚੌਥੇ ਦਿਨ ਬਾਰਿਸ਼ ਹੋ ਜਾਂਦੀ। ਉਹ ਬਾਰਿਸ਼ ਨਾਲ ਜਿਹੜੀ ਹਿਊਮਿਡਿਟੀ ਹੈ ਉਹ ਵੱਧ ਗਈ। ਜਿਹੜੀ ਬੱਲ ਬਿਲਕੁਲ ਜ਼ਮੀਨ ਦੇ ਉੱਤੇ ਹੈ, ਜਿਹੜੀ ਤਾਂ ਸੁੱਕ ਜਾਂਦੀ ਉੱਪਰ ਹਵਾ ਦੇ ਵਿੱਚ ਹੈਗੀ ਆ, ਪਰ ਉਹਨੂੰ ਤਾਂ ਸ਼ਾਇਦ ਹਵਾ ਲੱਗ ਜਾਂਦੀ ਹੈ ਮਾੜੀ ਮੋਟੀ, ਠੀਕ ਹੋ ਜਾਂਦੀ ਹੈ। ਜਿਹੜਾ ਦਾਣਾ ਬਿਲਕੁਲ ਜ਼ਮੀਨ ਦੇ ਨਾਲ ਪਿਆ, ਉਹ ਤਾਂ ਉਹਨੂੰ ਜੰਮਣਾ ਸ਼ੁਰੂ ਕਰਤਾ।
ਬੇਮੌਸਮੀ ਮੀਂਹ ਕਾਰਨ ਨੁਕਸਾਨੀ ਗਈ ਫਸਲ ਦੀ ਭਰਪਾਈ ਲਈ ਕਿਸਾਨ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਹੋਰ ਨਹੀਂ ਕੁਛ, ਖਰਚਾ ਖਰਚਾ ਤਾਂ ਮਿਲੇ ਜ਼ਿਮੀਂਦਾਰ ਨੂੰ, ਜੇ ਫਾਇਦਾ ਨਹੀਂ ਖਰਚਾ ਤਾਂ ਮਿਲੇ, ਸੱਤ ਅੱਠ ਹਜ਼ਾਰ ਰੁਪਇਆ ਖਰਚਾ ਹੋ ਜਾਂਦਾ ਜੀ। ਅਤੇ ਹੁਣ ਲੇਬਰ ਵੀ ਬਹੁਤ ਵੱਧ ਜਾਣੀ ਹੈ, ਨਾ ਮਿਲਦੀ ਹੈ। ਲੋਕ ਡਰਦੇ ਕੰਬਾਈਨਾਂ ਤੋਂ ਵਢਾਉਂਦੇ ਹੁੰਦੇ ਆ ਮੌਸਮ ਖਰਾਬ ਦੇਖ ਕੇ, ਤਾਂ ਹੀ ਤੂੜੀ ਘਟਦੀ ਹੈ। ਤੂੜੀ ਵਾਸਤੇ ਇੰਨਾ ਟਾਈਮ ਹੀ ਨਹੀਂ ਮਿਲਦਾ ਮੌਸਮ ਖਰਾਬ ਕਰਕੇ। ਲੋਕ ਫਟਾਫਟ ਕੰਬਾਈਨਾਂ ਨਾਲ ਵਢਾਉਂਦੇ, ਫਿਰ ਥ੍ਰੈਸ਼ਰ ਨਾਲ ਟਾਈਮ ਨਹੀਂ ਮਿਲਦਾ, ਤੂੜੀ ਸ਼ੋਰਟੇਜ ਹੋ ਜਾਂਦੀ ਹੈ।
ਮੌਸਮ 'ਚ ਹੋ ਰਹੀ ਤਬਦੀਲੀ ਨੇ ਕਿਸਾਨਾਂ ਦੇ ਸਾਹ ਸੂਤੇ ਹੋਏ ਨੇ। ਪਹਿਲਾਂ ਬੇਮੌਸਮੇ ਮੀਂਹ ਨੇ ਝੋਨੇ ਦੀ ਫਸਲ ਦਾ ਕਾਫੀ ਨੁਕਸਾਨ ਕੀਤਾ ਸੀ। ਮੌਸਮ ਦੀ ਤਬਦੀਲੀ ਨੇ ਸਬਜ਼ੀਆਂ ਦੀ ਖੇਤੀ ਤੇ ਕਾਫੀ ਮਾੜਾ ਪ੍ਰਭਾਵ ਪਾਇਆ, ਜਿਸ ਦੇ ਸਿੱਟੇ ਵਜੋਂ ਪਿਆਜ਼ ਤੇ ਸਬਜ਼ੀਆਂ ਮਹਿੰਗੀਆਂ ਹੋਈਆਂ ਤੇ ਹੁਣ ਕਣਕ ਦਾ ਨੁਕਸਾਨ ਹੋ ਰਿਹਾ ਹੈ।
ਬਸ ਅਸੀਂ ਵੀ ਖਬਰਾਂ 'ਚ ਸੁਣਦੇ ਹਾਂ ਜੀ ਵੀ ਇਹ ਗਲੋਬਲ ਵਾਰਮ ਹੋ ਗਿਆ, ਪੋਲਿਊਸ਼ਨ ਹੋ ਗਈ, ਮੌਸਮ ਅੱਗੇ ਪਿੱਛੇ ਹੋ ਗਏ ਬਹੁਤ। ਇਹਦੇ ਨਾਲ ਜਾਂ ਤਾਂ ਹੁਣ ਕੋਈ ਬੀਜ ਨਵੇਂ ਬਣਨ ਜਾਂ ਕੋਈ ਇਹੋ ਜਿਹੀ ਗੱਲ ਹੋਵੇ ਜਾਂ ਫਸਲਾਂ ਟਾਈਮ ਅੱਗੇ ਪਿੱਛੇ ਹੋਵੇ, ਕੁਛ ਪਤਾ ਨਹੀਂ, ਸਮਝ ਤੋਂ ਬਾਹਰ ਹੈ ਗੱਲ ਵੀ ਕਿਵੇਂ ਹੁਣ ਅੱਗੇ ਅਸੀਂ ਕੋਪ ਆਊਟ ਕਰਾਂਗੇ ਇਸ ਇਹਦੇ ਨਾਲ।
ਸੋ ਅੱਗੇ ਵਾਸਤੇ ਯੂਨੀਵਰਸਿਟੀ ਨੂੰ ਵੀ ਕੁਝ ਸੋਚਣਾ ਪਊਗਾ ਇਸ ਪੱਖੋਂ ਕਿ ਅਸੀਂ ਕਿਸ ਕਿਸਮ ਦੀ ਕ੍ਰੌਪ ਬੀਜਣ ਵਾਸਤੇ ਲੋਕਾਂ ਨੂੰ ਕਹੀਏ, ਜਾਂ ਇਹ ਲੇਟ ਬੀਜੀਆਂ ਪੈਣ ਪਾਉਣੇ ਬੀਜਣੀਆਂ ਪੈਣਗੀਆਂ, ਜਾਂ ਫਿਰ ਇਹੀ ਜਿਹੀ ਡਿਊਰੇਸ਼ਨ ਦੀਆਂ ਕ੍ਰੌਪਸ ਹੋਣ ਜਿਹੜੀਆਂ ਲੰਬੇ ਟਾਈਮ ਤੱਕ ਖੜ੍ਹੀਆਂ ਰਹਿ ਸਕਣ।
ਇੰਨਾ ਹੀ ਨਹੀਂ, ਬੇਮੌਸਮੇ ਮੀਂਹ ਦੀ ਮਾਰ ਡੇਅਰੀ ਫਾਰਮਰਾਂ ਨੂੰ ਵੀ ਝੱਲਣੀ ਪੈ ਸਕਦੀ ਹੈ। ਕਣਕ ਦੀ ਫਸਲ ਦੇ ਨੁਕਸਾਨ ਨਾਲ ਤੂੜੀ ਦੀ ਆਮਦ ਘਟੇਗੀ, ਜਿਸ ਨਾਲ ਤੂੜੀ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਤੂੜੀ ਦੀਆਂ ਕੀਮਤਾਂ ਵਧਣ ਦਾ ਮਤਲਬ ਡੇਅਰੀ ਖਰਚੇ 'ਚ ਵਾਧਾ ਹੋਣਾ ਹੈ।